ਹੈਲੋ, ਹਾਂਜੀ, ਠੀਕ ਹੈ ਬਾਈ, ਜਮਾਂ ਐਨ ਚੜ੍ਹਦੀ ਕਲਾ ਹੈ। ਅੜਾੜੇ ਦੇ ਪੈਰ 'ਚ ਦੋ ਹਾਹੇ ਪੈਂਦੇ ਨੇ। ਬਿਲਕੁਲ ਬਿਲਕੁਲ, ਹਾਂ ਠੀਕ ਹੈ। ਇਸ ਮਹੀਨੇ ਥੋੜ੍ਹਾ ਜਿਹਾ ਡਾਊਨ ਰਿਹਾ ਸੀ, ਪਰ ਐਡੀ ਵੀ ਗੱਲ ਨਹੀਂ ਯਾਰ। ਇਹ ਕਿਹੜਾ ਕੁੰਭ ਦਾ ਮੇਲਾ ਵੀ ਬਾਰਾਂ ਸਾਲ ਬਾਅਦ ਆਊਗਾ। ਅਗਲੇ ਮਹੀਨੇ ਕੰਮ ਫੇਰ ਵਧੀਆ ਰਹੂਗਾ ਬਾਈ, ਟੈਨਸ਼ਨ ਨਹੀਂ ਬਸ ਲੈਣੀ। ਹਾਂ, ਐਨ ਫੁੱਲ ਬਾਬੇ ਦੀ ਫੁੱਲ ਕਿਰਪਾ ਹੈ ਨਾ। ਹਾਂ, ਤੂੰ ਵੀ ਇੱਦਾਂ ਹੀ ਰਿਹਾ ਕਰ, ਇਹ ਅਪ ਡਾਊਨ ਚੱਲਦਾ ਰਹਿੰਦਾ ਹੁੰਦਾ। ਜ਼ਿੰਦਗੀ ਇਸੇ ਦਾ ਨਾਂ ਹੈ ਭਰਾ, ਠੀਕ ਹੈ ਨਾ? ਇਹ ਹਾਸੇ ਖੇਡੇ ਇਹੀ ਤੁਹਾਡੀ ਸਿਹਤ ਨੂੰ ਵਧੀਆ ਰੱਖਣਗੇ। ਬਸ ਸਾਡੇ ਗੁਰੂਆਂ ਨੇ ਵੀ ਸਾਨੂੰ ਇਹੀ ਸਿਖਾਇਆ ਹੈ, ਚੜ੍ਹਦੀ ਕਲਾ, ਠੀਕ ਹੈ ਨਾ? ਹਮੇਸ਼ਾ ਅੜਾੜੇ ਦੇ ਪੈਰ 'ਚ ਦੋ ਹਾਹੇ ਪਾਇਆ ਕਰ, ਦੋ ਕਿ ਤਿੰਨ ਪਾਇਆ ਕਰ। ਹਾਂ, ਐਂ ਰਿਹਾ ਕਰ, ਕੋਈ ਗੱਲ ਨਹੀਂ। ਕੋਈ ਕੰਮ ਹੋਵੇ ਘਬਰਾਉਣਾ ਨਹੀਂ, ਮੈਨੂੰ ਦੱਸਿਆ ਕਰ ਤੂੰ, ਟੈਨਸ਼ਨ ਨਹੀਂ ਲੈਣੀ ਜਮਾਂ ਵੀ ਬਿਲਕੁਲ ਵੀ, ਠੀਕ ਹੈ? ਓਕੇ ਭਰਾ, ਓਕੇ, ਸਤਿ ਸ਼੍ਰੀ ਅਕਾਲ ਬਾਈ। ਹੈਲੋ, ਹਾਂ, ਬਸ ਭਰਾ ਯਾਰ ਮੰਦਾ ਹੀ ਹੈ, ਬਹੁਤ ਡਾਊਨ ਚੱਲ ਰਿਹਾ ਕੰਮ ਯਾਰ। ਯਾਰ ਬਸ ਕੀ ਫਾਇਦਾ ਬਾਈ ਯਾਰ ਜ਼ਿੰਦਗੀ ਦਾ ਨਾ, ਸਾਲਾ ਇੰਝ ਹੀ ਕਰਦੇ ਵੀ ਯਾਰ ਕੋਈ ਫਾਇਦਾ ਨਹੀਂ ਦੁਨੀਆ 'ਤੇ ਯਾਰ, ਮਨ ਅੱਕ ਗਿਆ ਸੱਚੀਓ ਯਾਰ। ਨਾ ਤਾਂ ਚੱਜ ਨਾਲ ਕੋਈ ਸਿਹਤ ਜੀ ਠੀਕ ਅਤੇ ਨਾ ਹੀ ਬਾਈ ਕੰਮ ਕਾਰ ਠੀਕ ਯਾਰ। ਤੇਰਾ ਕਿਵੇਂ? ਹਾਂ, ਤੇਰਾ ਕਿਵੇਂ ਚੱਲਦਾ? ਓ ਅੱਛਾ, ਨਾ ਬਾਈ ਯਾਰ ਕੋਈ ਕੰਮ ਕਰਨ ਦਾ ਫਾਇਦਾ ਨਹੀਂ। ਕੀ ਕਰਦੇ ਤੂੰ ਹੁਣ? ਅੱਛਾ, ਸ਼ਹਿਰ ਫੈਕਟਰੀ 'ਚ ਲੱਗੇ ਆ। ਯਾਰ ਬਾਈ ਕੀ ਫਾਇਦਾ ਹੈ, ਬਾਹਰ ਅੰਦਰ ਜਾਂਦਾ, ਕੋਈ ਸੱਟ ਫੇਟ ਵੱਜਦੀ ਹੁੰਦੀ ਹੈ। ਘਰੇ ਬੈਠੋ ਬਾਈ ਆਪਦਾ, ਠੰਡ ਜ਼ਿਆਦਾ ਹੋ ਰਹੀ ਹੈ ਭਰਾ। ਹੈਂ, ਕੋਈ ਫਾਇਦਾ ਨਹੀਂ ਬਾਈ ਕੰਮ ਕਰਨ ਦਾ, ਕਿਉਂ ਭਕਾਈਆਂ ਕਰਦਾ ਫਿਰਦਾ ਬਾਈ, ਕਾਮਯਾਬੀ ਤਾਂ ਮਿਲਣੀ ਨਹੀਂ ਹੈਗੀ, ਹੈ ਨਾ? ਬਸ ਬਾਈ ਮਾੜੇ ਕਰਮ ਨੇ ਯਾਰ ਆਪਣੇ ਤਾਂ, ਬਸ ਪਤਾ ਨਹੀਂ ਕੀ ਲਿਖਿਆ ਕੇ ਲਿਆਇਆ ਸਾਲਾ ਕਿਸਮਤ 'ਚ ਨਾ। ਹੋਰ ਬਾਈ ਫਿਰ ਕੰਮ ਕਰਨ ਦਾ ਵੀ ਕੀ ਫਾਇਦਾ ਜਦ ਕਿਸਮਤ ਤਾਂ ਮਾੜੀ ਹੈ। ਹੂੰ ਛੋਟਾ ਭਾਈ ਕਿੱਥੇ ਤੇਰਾ? ਦਿੱਲੀ? ਅੱਛਾ, ਓਏ ਉਹਨੂੰ ਬੁਲਾ ਲੈ ਘਰੇ, ਘਰੇ ਬਹਿ ਜਾਓ। ਕੀ ਫਾਇਦਾ ਹੈ ਕੰਮ ਕਰਦਾ, ਕੋਈ ਫਾਇਦਾ ਮੈਨੂੰ ਦੱਸ। ਉੱਥੇ ਪੰਜਾਹ ਪੰਜਾਹ ਮੰਜ਼ਲੀਆਂ ਬਿਲਡਿੰਗਾਂ ਨੇ, ਮੈਨੂੰ ਤਾਂ ਐਂ ਲੱਗਦਾ ਵੀ ਜੇ ਕਦੇ ਕੋਈ ਬਿਲਡਿੰਗ ਡਿੱਗੀ ਨਾ, ਪੰਦਰਾਂ ਸੌ ਦੋ ਹਜ਼ਾਰ ਬੰਦੇ ਨੂੰ ਲੈ ਕੇ ਬੈਠੂਗੀ।
ਹਾਂ, ਤਾਂ ਹੀ ਕਹਿੰਦੇ ਭਰਾਵਾ ਘਰੇ ਰਹੋ। ਹੂੰ ਕਿੱਥੇ ਭਰਾਵਾ ਯਾਰ, ਮੇਰਾ ਤਾਂ ਸਾਲਾ ਐਂ ਜੀ ਕਰਦੇ ਵੀ ਯਾਰ ਦੁਨੀਆ 'ਤੇ ਨਾ ਬਸ ਹੁਣ ਕੁਛ ਨਹੀਂ ਰੱਖਿਆ ਹੈਗਾ, ਚੱਲ ਜੀ ਇੱਥੋਂ ਹੁਣ ਤਾਂ ਬਸ ਰੱਬ ਬਸ ਨਾ ਲੈ ਭਰਾਵਾ ਹੁਣ ਤਾਂ ਚੱਕ ਲੈ। ਓਹੋ ਹਾਂ ਬਾਈ, ਚੱਲ ਠੀਕ ਹੈ ਯਾਰ, ਮੈਂ ਸੌਣ ਲੱਗਾ।